ਰੈਡੀ। ਬਸੰਤ ਦੇ ਤਿਉਹਾਰ ਵਿੱਚ ਕੁਝ ਕੁ ਦਿਨ ਹੀ ਰਹਿੰਦੇ ਸਨ ਡੰਡੀ। ਬੱਚੇ ਪਤੰਗ ਚੜ੍ਹਾਉਣ ਵਿੱਚ ਮਸਤ ਸਨ ਡੰਡੀ। ਉਹ ਇੱਕ ਦੂਜੇ ਦੇ ਪਤੰਗ ਵੀ ਕੱਟ ਦਿੰਦੇ, ਜਿਸ ਸਦਕਾ ਕੱਟਿਆ ਪਤੰਗ ਕੁਝ ਦੂਰ ਤੱਕ ਉੱਡਦਾ ਰਹਿੰਦਾ ਅਤੇ ਫਿਰ ਧਰਤੀ ਉੱਤੇ ਡਿੱਗ ਪੈਂਦਾ ਡੰਡੀ। ਗਰੀਬਾਂ ਦੇ ਬੱਚੇ ਇਹ ਕੱਟੇ ਹੋਏ ਪਤੰਗਾਂ ਨੂੰ ਫੜਨ ਲਈ ਭੱਜਦੇ ਡੰਡੀ। ਉਹਨਾਂ ਦੇ ਮੂੰਹ ਉੱਪਰ ਪਤੰਗ ਵੱਲ ਹੁੰਦੇ। ਉਹਨਾਂ ਨੂੰ ਕਈ ਵਾਰ ਪਤਾ ਹੀ ਨਾ ਲੱਗਦਾ ਉਹਨਾਂ ਦਾ ਪੈਰ ਨਾਲੀ ਵਿੱਚ ਧਰਿਆ ਜਾਂਦਾ ਡੰਡੀ। ਉਹ ਲਿਬੜੇ ਪੈਰ ਦੀ ਵੀ ਪਰਵਾਹ ਨਾ ਕਰਦੇ ਅਤੇ ਪਤੰਗ ਦੇ ਮਗਰ ਹੀ ਭੱਜੇ ਜਾਂਦੇ ਡੰਡੀ। ਜਦ ਪਤੰਗ ਹੱਥ ਵਿੱਚ ਆਉਣ ਲੱਗਦਾ ਤਾਂ ਕਈ ਵਾਰ ਉਹ ਗੁੱਥਮ-ਗੁੱਥਾ ਹੀ ਹੋ ਜਾਂਦੇ ਅਤੇ ਇਸ ਝਗੜੇ ਵਿੱਚ ਪਤੰਗ ਪਾਟ ਜਾਂਦਾ ਡੰਡੀ। ਫਿਰ ਉਹ ਹੋਰ ਪਤੰਗ ਵੱਲ ਭੱਜਣ ਲੱਗ ਜਾਂਦੇ ਡੰਡੀ। ਅੱਜ ਤਾਂ ਉਹ ਹੈਰਾਨ ਹੀ ਹੋ ਗਏ ਡੰਡੀ। ਬਿੰਦੂ ਪਤੰਗ ਚੜ੍ਹਾ ਰਿਹਾ ਸੀ ਡੰਡੀ। ਉਸ ਦਾ ਪਤੰਗ ਕਾਫ਼ੀ ਉੱਚਾ ਦਿਖਾਈ ਦਿੰਦਾ ਸੀ ਡੰਡੀ। ਰਿਤਿਕ ਉਸ ਦਾ ਪਤੰਗ ਆਪਣੇ ਪਤੰਗ ਦੀ ਡੋਰ ਨਾਲ ਕੱਟਣ ਦੀ ਕੋਸ਼ਿਸ਼ ਕਰ ਰਿਹਾ ਸੀ ਡੰਡੀ। ਅਚਾਨਕ ਇੱਕ ਕਬੂਤਰ ਉੱਡਿਆ ਜਾਂਦਾ ਇਹਨਾਂ ਪਤੰਗਾਂ ਦੀ ਡੋਰ ਵਿੱਚ ਉਲਝ ਗਿਆ ਡੰਡੀ। ਬਿੰਦੂ ਦੇ ਪਤੰਗ ਦੀ ਡੋਰ ਉਸ ਦੇ ਪੈਰ ਵਿੱਚ ਫਸ ਗਈ ਡੰਡੀ। ਕਬੂਤਰ ਨੇ ਡੋਰ ਕੱਢਣ ਲਈ ਪੈਰ ਮਾਰੇ ਤਾਂ ਡੋਰ ਹੋਰ ਉਲਝ ਗਈ ਡੰਡੀ। ਪਤੰਗ ਕੱਟਿਆ ਗਿਆ ਅਤੇ ਡੋਰ ਟੁੱਟ ਗਈ ਡੰਡੀ। ਕਬੂਤਰ ਦੇ ਜ਼ੋਰ ਮਾਰਨ ਸਦਕਾ ਕੁਝ ਰੈਡੀ ਡੋਰ ਉਸ ਦੇ ਪੈਰ ਵਿੱਚ ਫਸੀ ਰਹਿ ਗਈ ਅਤੇ ਉਹ ਡੋਰ ਸਮੇਤ ਉੱਡ ਕੇ ਕੁਝ ਦੂਰ ਬੇਰੀ ਉੱਤੇ ਜਾ ਬੈਠਾ ਡੰਡੀ। ਉਸ ਦੇ ਪੈਰ ਵਿੱਚ ਫਸੀ ਡੋਰ ਬੇਰੀ ਦੀ ਟਾਹਣੀ ਵਿੱਚ ਹੀ ਫਸ ਚੁੱਕੀ ਸੀ, ਜਿਸ ਸਦਕਾ ਕਬੂਤਰ ਹੇਠਾਂ ਵੱਲ ਡਿੱਗ ਕੇ ਲਟਕ ਗਿਆ ਡੰਡੀ।
ਉਹ ਉਡਾਰੀ ਲਾਉਣ ਲਈ ਜ਼ੋਰ ਲਾਉਣ ਲੱਗਾ ਡੰਡੀ। ਡੋਰ ਟਾਹਣੀ ਵਿੱਚੋਂ ਨਾ ਨਿਕਲੀ, ਪਰ ਕਬੂਤਰ ਥੱਕ ਕੇ ਨਿਢਾਲ ਹੋ ਕੇ ਲਟਕ ਗਿਆ ਡੰਡੀ। ਉਹ ਕਦੇ-ਕਦੇ ਖੰਭ ਹਿਲਾਉਂਦਾ ਅਤੇ ਫਿਰ ਹੌਸਲਾ ਛੱਡ ਦਿੰਦਾ ਡੰਡੀ। ਬੱਚੇ ਉਸ ਵੱਲ ਵੇਖ ਰਹੇ ਸਨ। ਉਹਨਾਂ ਨੂੰ ਕਬੂਤਰ ਉੱਤੇ ਤਰਸ ਵੀ ਆ ਰਿਹਾ ਸੀ ਡੰਡੀ। ਸੱਥ ਵਿੱਚੋਂ ਉੱਠ ਕੇ ਜਗਸੀਰ ਵੀ ਉਹਨਾਂ ਕੋਲ ਆ ਖੜ੍ਹਾ ਡੰਡੀ। ਰਿਤਿਕ ਕਹਿਣ ਲੱਗਾ, "ਚਾਚਾ, ਵਿਚਾਰਾ ਕਬੂਤਰ ਮਰ ਜੂ, ਇਸ ਤੋਂ ਉੱਡਿਆ ਹੀ ਨਹੀਂ ਜਾਂਦਾ ਡੰਡੀ। ਫਸਿਆ ਪਿਐ ਡੰਡੀ। ਇਹ ਸੁਣ ਕੇ ਜਗਸੀਰ ਹੌਲੀ-ਹੌਲੀ ਬੇਰੀ ਉੱਤੇ ਚੜ੍ਹਨ ਲੱਗਾ ਡੰਡੀ। ਬੇਰੀ ਦੇ ਕੰਡਿਆਂ ਨਾਲ ਉਸ ਦੀਆਂ ਬਾਹਾਂ-ਲੱਤਾਂ ਉੱਤੇ ਝਰੀਟਾਂ ਪੈ ਗਈਆਂ, ਪਰ ਉਹ ਕਬੂਤਰ ਦੇ ਨੇੜੇ ਪਹੁੰਚ ਗਿਆ ਡੰਡੀ। ਕਬੂਤਰ ਨੇ ਡਰਦੇ ਹੋਏ ਫਿਰ ਖੰਭ ਹਿਲਾਏ, ਪਰ ਉਹ ਥੱਕ-ਟੁੱਟ ਚੁੱਕਾ ਸੀ ਅਤੇ ਫਿਰ ਬੇਵੱਸ ਹੋ ਕੇ ਲਟਕ ਗਿਆ ਡੰਡੀ। ਜਗਸੀਰ ਨੇ ਟਾਹਣੀ ਨਾਲੋਂ ਡੋਰ ਤੋੜੀ ਅਤੇ ਕਬੂਤਰ ਨੂੰ ਫੜ ਕੇ ਹੇਠਾਂ ਉਤਾਰ ਆਇਆ ਡੰਡੀ। ਬੱਚਿਆਂ ਨੂੰ ਵੀ ਕਬੂਤਰ ਉਤਾਰ ਲੈਣ ਦੀ ਬਹੁਤ ਖੁਸ਼ੀ ਹੋਈ ਡੰਡੀ। ਕਬੂਤਰ ਜ਼ਖ਼ਮੀ ਹੋ ਚੁੱਕਾ ਸੀ। ਉਸ ਦੇ ਖੰਭਾਂ ਵਿੱਚੋਂ ਲਹੂ ਸਿੰਮ ਰਿਹਾ ਸੀ ਡੰਡੀ। ਜਗਸੀਰ ਨੇ ਘਰੋਂ।